ਸਬ ਡਿਵੀਜ਼ਨ ਫਿਲੌਰ ਦੀ ਪੁਲਿਸ ਨੇ ਆਪਰੇਸ਼ਨ ਕਾਸੋ ਦੇ ਤਹਿਤ ਜਿਹੜਾ ਚਾਰ ਲੋਕਾਂ ਨੂੰ ਨਸ਼ੇ ਦੇ ਨਾਲ ਤੇ ਇੱਕ i20 ਗੱਡੀ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਹੋਣਾਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਗੰਨਾ ਪਿੰਡ ਜਿਹੜਾ ਫਿਲੌਰ ਦਾ, ਜਿਹੜਾ ਇੱਕ ਨਸ਼ੇ ਦੇ ਧੰਦੇ ਦੇ ਨਾਲ ਬਦਨਾਮ ਪਿੰਡ ਗਿਣਿਆ ਜਾਂਦਾ ਹੈ, ਉਸ ਦੇ ਵਿੱਚ ਜਿਹੜਾ ਕਾਸੋ ਦੇ ਤਹਿਤ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਦੇ ਵਿੱਚ ਸਬ ਡਿਵੀਜ਼ਨ ਫਿਲੌਰ ਦਾ ਥਾਣਾ ਬਿਲਗਾ ਤੇ ਉਹਦੇ ਨਾਲ ਥਾਣਾ ਫਿਲੌਰ ਜਿਹੜਾ ਆ, ਉਹਨਾਂ ਦੇ ਜਿਹੜੇ ਪੁਲਿਸ ਪਾਰਟੀਆਂ ਵੱਲੋਂ ਦੋਨੇ ਹੀ ਐਸਐਚਓ ਦੇ ਨਾਲ 60 ਦੇ ਕਰੀਬ ਮੁਲਾਜ਼ਮਾਂ ਵੱਲੋਂ ਜਿਹੜਾ ਤਲਾਸ਼ੀ ਮੁਹਿੰਮ ਚਲਾਈ ਗਈ ਸੀ। ਉਸ ਦੇ ਵਿੱਚ 37 ਗ੍ਰਾਮ ਹੈਰੋਇਨ ਤੇ ਇੱਕ i20 ਗੱਡੀ ਦੇ ਨਾਲ ਦੋ ਮਹਿਲਾਵਾਂ ਤੇ ਦੋ ਪੁਰਸ਼ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ, ਜਿਹਦੇ ਵਿੱਚੋਂ 37 ਗ੍ਰਾਮ ਹੈਰੋਇਨ ਦੀ ਜਿੱਥੇ ਰਿਕਵਰੀ ਹੋਈ ਹੈ, ਉੱਥੇ ਇੱਕ ਮੋਟਰਸਾਈਕਲ ਤੇ ਇੱਕ i20 ਗੱਡੀ ਜਿਹੜੀ ਪੁਲਿਸ ਨੇ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਜਿਹੜੀ ਸ਼ਰਾਬ ਵੀ ਦੱਸਦੇ ਆ ਜਿਹੜੇ ਪੁਲਿਸ ਨੇ ਬਰਾਮਦ ਕੀਤੀ ਹੈ ਤੇ ਇਹਦੇ ਵਿੱਚ ਇੱਕ ਜਿਹੜਾ ਵਿਅਕਤੀ ਜਿਹੜਾ ਕਾਬੂ ਕੀਤਾ, ਉਹ ਦੱਸਦੇ ਪਏ ਆ ਜਿਹੜਾ ਫਗਵਾੜੇ ਦਾ ਪਿੰਡ ਦੇ ਵਿੱਚ ਰਹਿਣ ਵਾਲਾ ਸੀਗਾ, ਜਿਹੜਾ ਹੁਣ ਇੱਥੇ ਗੰਨੇ ਪਿੰਡ ਦੇ ਵਿੱਚ ਰਹਿੰਦਾ ਸੀ, ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਕਰਦਾ ਸੀ। ਕੌਣ ਨੇ, ਕੀ ਇਹਨਾਂ ਦੀ ਪਛਾਣ ਹੈ, ਇਹ ਵੀ ਸਾਰੀ ਜਾਣਕਾਰੀ ਡੀਐਸਪੀ ਫਿਲੌਰ ਰਾਹੀਂ ਜਾਣਕਾਰੀ ਹਾਸਲ ਕਰਦੇ ਆ ਕਿ ਕਿਵੇਂ ਇਹਨਾਂ ਨੂੰ ਕਾਬੂ ਕੀਤਾ ਤੇ ਕੌਣ-ਕੌਣ, ਕਿੱਥੇ-ਕਿੱਥੇ ਦੇ ਜਿਹੜੇ ਇਹ ਦੋਸ਼ੀ ਰਹਿਣ ਵਾਲੇ।
ਨੇ ਨਸ਼ਾ ਤਸਕਰ ਕਾਬੂ ਕੀਤੇ ਹੈਗੇ ਆ। ਸਰ, ਕਿੰਨਾ ਨਸ਼ਾ ਬਰਾਮਦ ਕੀਤਾ ਹੈਗਾ, ਕਿੰਨੇ ਨਸ਼ਾ ਤਸਕਰ ਹੈਗਾ, ਉਸ 'ਚ ਲੇਡੀਜ਼ ਕਿੰਨੀਆਂ ਤੇ ਜੈਂਟਸ ਕਿੰਨੇ ਹੈਗੇ ਸਰ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਕ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਬੰਧ ਵਿੱਚ ਸਾਡਾ ਹੌਟਸਪੌਟ ਹੈਗਾ ਪਿੰਡ ਗੰਨਾ, ਉੱਥੇ ਕੈਸੋ ਆਪਰੇਸ਼ਨ ਕੀਤਾ ਗਿਆ ਸੀ ਐਸਐਚਓ ਫਿਲੌਰ ਵੱਲੋਂ ਤੇ ਐਸਐਚਓ ਬਿਲਗੇ ਵੱਲੋਂ, ਤੇ 60 ਇਹਦੇ ਵਿੱਚ ਜਿਹੜੇ ਸਾਡੇ ਪੁਲਿਸ ਅਫੀਸਰ ਸੀ, ਉਹਨਾਂ ਨੇ ਹਿੱਸਾ ਲਿਆ ਸੀ। ਇਹਦਾ 'ਚ ਚੰਗੀ ਕਾਰਵਾਈ ਕਰਦਿਆਂ ਹੋਇਆਂ ਸਾਡੇ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਚਾਰ ਤਸਕਰ ਜਿਹੜੇ ਸੀ ਉਹ ਨਸ਼ੇ ਨਾਲ ਸੰਬੰਧਿਤ ਤੇ ਇੱਕ ਤਸਕਰ ਜਿਹੜਾ ਉਹ ਸ਼ਰਾਬ ਨਾਲ ਸੰਬੰਧਿਤ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈਗਾ। ਇਹਦੇ ਵਿੱਚ 37 ਗ੍ਰਾਮ ਹੀਰੋਇਨ ਜਿਹੜੀ ਆ ਉਹ ਦੋਨਾਂ ਮੁਕੱਦਮਿਆਂ ਦੇ ਵਿੱਚ ਜਿਹੜੀ ਆ 244 ਨੰਬਰ, 46 ਨੰਬਰ ਦੇ ਵਿੱਚ ਅਸੀਂ ਇਹ ਰਿਕਵਰ ਕੀਤੀ ਹੈਗੀ ਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਜਿਹੜੇ ਤਸਕਰ ਸੀ ਘਰਾਂ ਦੇ ਵਿੱਚ ਪ੍ਰੋਪਰ ਲੌਕ ਲਾ ਲੈਂਦੇ ਸੀ ਤੇ ਨਿਕਲਦੇ ਨਹੀਂ ਸੀ ਬਾਹਰ। ਤੇ ਜਦੋਂ ਪੁਲਿਸ ਰੇਡ ਕਰਦੀ ਸੀ ਤੇ ਉਦੋਂ ਲੱਗਦਾ ਸੀ ਵੀ ਇਹ ਕਿਤੇ ਚਲੇ ਗਏ, ਘਰ ਛੱਡ ਗਏ, ਪਰ ਘਰ ਦੇ ਅੰਦਰ ਹੀ ਰਹਿੰਦੇ ਸਨ ਤੇ ਇਹਨਾਂ ਨੂੰ ਬੜੀ ਮੁਸਤੈਦੀ ਨਾਲ ਫੜਿਆ ਗਿਆ ਹੈਗਾ ਜੀ।
ਠੀਕ ਹੈ ਸਰ, ਇਹ 37 ਗ੍ਰਾਮ ਤੁਸੀਂ ਬਰਾਮਦ ਕੀਤੀ ਹੈਗੀ ਹੈ ਨਸ਼ਾ ਦਾ, ਇਹ ਸਰ ਗੰਨੇ ਪਿੰਡ ਚੋਂ ਬਰਾਮਦ ਕੀਤਾ ਸਰ?
ਹਾਂਜੀ, ਗੰਨੇ ਪਿੰਡ ਤੇ ਜਿਹੜਾ ਕੈਸੋ ਆਪਰੇਸ਼ਨ ਕਾਰਡਨ ਜਿਹੜਾ ਕੀਤਾ ਗਿਆ ਸੀ ਤੇ ਸਰਚ ਆਪਰੇਸ਼ਨ, ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਉਹਦੇ ਤਹਿਤ ਇਹਦੀ ਜਿਹੜੀ ਹੈ ਰਿਕਵਰੀ ਹੋਈ ਹੈ।
ਕੀ ਸਰ, ਬੈਕਗ੍ਰਾਉਂਡ ਕੀ ਹੈਗਾ? ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ?
ਹਾਂ, ਇਹਨਾਂ ਦੇ ਮੁਕੱਦਮੇ ਦਰਜ ਹੈਗੇ ਨੇ। ਇੱਥੇ ਇਹ ਵੀ ਦੱਸਣਯੋਗ ਆ ਵੀ ਇਹ ਧਨੀ ਪਿੰਡ ਤੋਂ ਵੀ ਇੱਕ ਦੋਸ਼ੀ ਸੀ ਜਿਹੜਾ ਕਿ ਲੁਕ ਛੁਪ ਕੇ ਇੱਥੇ ਆ ਕੇ ਰਹਿ ਰਿਹਾ ਸੀ। ਉਹਦੇ ਕੋਲੋਂ ਵੀ ਉਹਦੇ ਬਰਾਮਦਗੀ ਕੀਤੀ ਗਈ ਹੈ। ਉਹਦੇ ਕੋਲੋਂ i20 ਕਾਰ ਵੀ ਨਾਲ ਬਰਾਮਦ ਕੀਤੀ ਗਈ ਹੈ।
ਸਰ, ਕਿੰਨੀਆਂ ਔਰਤਾਂ ਹੈਗੀਆਂ ਸਰ ਇੱਥੇ?
ਇਹ 'ਚ ਦੋ ਔਰਤਾਂ ਤੇ ਦੋ ਮਰਦ ਨੇ।
ਸ਼ਨਾਖਤ ਕਰ ਲਈ ਆਇਡੈਂਟੀਟੀ ਕੀ ਹੈ?
ਆਇਡੈਂਟੀਟੀ ਜਿਹੜੀ ਹੈਗੀ ਹੈ, ਜਿਹੜਾ ਧਨੀ ਪਿੰਡ ਤੋਂ ਹੈਗਾ ਜੀ, ਇਹ ਸੁਨੀਲ ਕੁਮਾਰ ਹੈ ਤੇ ਉਸ ਦੇ ਨਾਲ ਜਿਹੜਾ ਹੈਗਾ ਇਹ ਜਸਵਿੰਦਰ ਕੌਰ ਹੈਗੀ ਆ। ਇਹਨਾਂ ਕੋਲ i20 ਕਾਰ ਬਰਾਮਦ ਕੀਤੀ ਹੈਗੀ ਆ। ਦੂਸਰੇ ਜਿਹੜੇ ਹੈਗੇ ਮੋਹਨ ਲਾਲ ਤੇ ਸੁਨੀਤਾ, ਇਹਨਾਂ ਕੋਲ ਪਲਸਰ ਮੋਟਰਸਾਈਕਲ ਰਿਕਵਰ ਕੀਤਾ ਹੈਗਾ।
ਇਹ ਹਸਬੈਂਡ ਵਾਈਫ ਨੇ ਜੀ?
ਇਹ ਦੋਨੋਂ ਜਿਹੜੇ ਹੈਗੇ ਨੇ ਹਸਬੈਂਡ ਵਾਈਫ ਨੇ ਜੀ।
ਤੇ ਡਰੱਗ ਮਨੀ ਵਗੈਰਾ ਵੀ ਸਰ ਕੋਈ ਰਿਕਵਰ ਹੋਈ ਹੈ?
ਨਹੀਂ, ਡਰੱਗ ਮਨੀ ਇਹਨਾਂ ਕੋਲ ਕੋਈ ਰਿਕਵਰ ਨਹੀਂ ਹੋਈ। ਇਸ ਤੋਂ ਬਿਨਾਂ ਇੱਕ ਸ਼ਰਾਬ ਦਾ ਮੁਕੱਦਮਾ ਸੀ ਜਿਹੜਾ ਕਿ 246 ਨੰਬਰ ਹੈਗਾ, ਅਜੇ ਕੁਮਾਰ ਤੇ ਦਿੱਤਾ। ਇਹ ਬੜੀ ਅੱਛੀ ਰਿਕਵਰੀ ਕੀਤੀ, ਇਹਦੇ ਕੋਲੋਂ 142 ਬੋਤਲਾਂ ਰਿਕਵਰ ਕੀਤੀਆਂ। ਇੱਥੇ ਇਹ ਵੀ ਦੱਸਣਯੋਗ ਹੈਗਾ ਵੀ ਇਹ ਘਰ ਦੇ ਵਿੱਚ ਇੱਕ ਚੁਬੱਚਾ ਟਾਈਪ ਬਣਾਇਆ ਸੀ ਤੇ ਵੱਡੇ ਪੱਧਰ ਤੇ ਸ਼ਰਾਬ ਦਾ ਇਹ ਵੇਚਦਾ ਸੀ ਤੇ ਇਹ ਤੇ ਵੀ FIR ਦਰਜ ਕੀਤੀ ਗਈ ਹੈ।